ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, 1:30 ਵਜੇ ਨੇ ਦੁਪਹਿਰ ਦੇ। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਆਪਣੇ ਪੁਰਾਣੇ ਵਿਊਅਰਸ ਜੀ ਉਹਨਾਂ ਨੂੰ ਤਾਂ ਪਤਾ ਹੀ ਹੈ, ਨਵੇਂ ਵਿਊਅਰਸ ਲਈ ਆਪਾਂ ਦੱਸ ਰਹੇ ਹਾਂ ਵੀ ਜਿਹੜਾ ਆਪਣਾ ਜੀ ਚੈਨਲ ਹੈ ਇਹ 'ਤੇ ਆਪਾਂ ਘਰ ਦੇ ਜਿਹੜੇ ਵਲੌਗਸ, ਡੇਲੀ ਰੂਟੀਨ ਵਰਕ ਹੁੰਦਾ, ਪਿੰਡਾਂ ਦੀ ਜਿਹੜੀ ਆਪਣੀ ਲਾਈਫ ਹੁੰਦੀ ਆ, ਖੇਤੀਬਾੜੀ ਦੇ ਕੰਮ, ਪਸ਼ੂ ਧੰਦੇ ਦੇ ਕੰਮ ਹੈ ਨਾ, ਉਹਦੀ ਵੀਡੀਓਜ਼ ਵੀ ਲੈ ਕੇ ਆਉਂਦੇ ਹਾਂ। ਕਦੇ ਕਦੇ ਆਪਾਂ ਗੁਰਬਾਣੀ ਦੇ ਸੰਬੰਧ ਦੀ ਵੀਡੀਓ ਲੈ ਕੇ ਆਉਂਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਆਪਾਂ ਦੋਨੋਂ ਤਰ੍ਹਾਂ ਦੀ ਵੀਡੀਓਜ਼ ਹੀ ਆਪਣੇ ਚੈਨਲ 'ਤੇ ਜਿਹੜੀਆਂ ਲੈ ਕੇ ਆਉਂਦੇ ਹਾਂ, ਤੇ ਇਸ ਚੈਨਲ ਨੂੰ ਸਪੋਰਟ ਕਰੋ ਜੀ। ਤੇ ਬਾਕੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਕਿਉਂਕਿ ਜਿਹੜੀ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਅਹਿਮ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਬਹੁਤ ਸਾਰੇ ਵਿਊਅਰਸ ਦੇ ਕੁਝ ਮੈਸੇਜ ਆਏ ਸੀ ਤਾਂ ਉਹਦੇ ਰਿਲੇਟਡ ਹੀ ਆਪਾਂ ਜਿਹੜੀ ਇਹ ਵੀਡੀਓ ਬਣਾਈ ਆ। ਜਿਵੇਂ ਕਿ ਗੁਰਬਾਣੀ ਦੇ ਵਿੱਚ ਮਤਲਬ ਕਿ ਉਹਨਾਂ ਨੂੰ ਕੁਛ ਡਾਊਟ ਆ ਹੈ ਨਾ, ਜਾਂ ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੁੰਦੀ ਆ, ਉਹਦੇ ਸੰਬੰਧਿਤ ਉਹਨਾਂ ਦੇ ਮੈਸੇਜ ਆਏ ਸੀ। ਸੋ ਤਾਂ ਕਰਕੇ ਮੈਨੂੰ ਲੱਗਿਆ ਕਿ ਜਿਹੜੀ ਆਪਣੀ ਅੱਜ ਦੀ ਵੀਡੀਓ ਆਪਾਂ ਨੂੰ ਇਸੇ ਟੌਪਿਕ 'ਤੇ ਬਣਾਉਣੀ ਚਾਹੀਦੀ ਆ। ਸੋ ਕੁਛ ਕੁ ਜਿਹੜੇ ਆਪਣੇ ਵਿਊਅਰਸ ਨੇ ਜੀ, ਉਹਨਾਂ ਦਾ ਇਹ ਕਹਿਣਾ ਗਾ ਕਿ ਕੁਛ ਕੁ ਦਾ ਕਹਿਣਾ ਮਤਲਬ ਕਿ ਅਸੀਂ ਪਾਠ ਤਾਂ ਕਰਦੇ ਹਾਂ, ਮਤਲਬ ਕਿ ਸਾਡਾ ਹਾਲੇ ਤੱਕ ਕੰਮ ਨਹੀਂ ਬਣਿਆ, ਜਾਂ ਹੈ ਨਾ ਕਈਆਂ ਦਾ ਇਹ ਕਹਿਣਾ ਗਾ ਕਿ ਸਾਡੇ ਘਰ ਦੇ ਵਿੱਚ ਬਿਮਾਰੀ, ਆਪਾਂ ਰੋਗ ਦੁੱਖ ਰੋਗ ਜੋ ਆਪਾਂ ਕਹਿੰਦੇ ਹਾਂ ਵੀ ਬਹੁਤ ਜ਼ਿਆਦਾ, ਜਾਂ ਕੋਈ ਕਹਿੰਦਾ ਵੀ ਹਾਂ ਸਾਡੇ ਮੇਰੇ 'ਤੇ ਕਰਜ਼ਾ ਬਹੁਤ ਜ਼ਿਆਦਾ ਹੈ ਨਾ, ਜਾਂ ਮਤਲਬ ਕਿ ਆਪਾਂ ਕਹਿੰਦੇ ਹਾਂ ਵੀ ਕੋਈ ਕਹਿੰਦਾ ਵੀ ਸਾਡੇ ਜਿਵੇਂ ਆਪਾਂ ਕਹਿੰਦੇ ਵੀ ਔਲਾਦ ਨਹੀਂ ਆ। ਸੋ ਮੈਨੂੰ ਲੱਗਿਆ ਕਿ ਆਪਾਂ ਨੂੰ ਇਸੇ ਬਾਰੇ ਅੱਜ ਵੀਡੀਓ ਬਣਾਉਣੀ ਚਾਹੀਦੀ ਆ। ਦੇਖੋ ਜੀ, ਇਸ ਚੀਜ਼ ਦਾ ਆਪਾਂ ਜਵਾਬ ਦੇਣ ਤੋਂ ਪਹਿਲਾਂ ਨਾ ਮੈਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਜ਼ਰੂਰ ਕਰੂੰਗੀ। ਧਿਆਨ ਨਾਲ ਪਲੀਜ਼ ਸੁਣਨਾ, ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਉਂਕਿ ਜਿਹੜੇ ਤੁਹਾਡੇ ਮਨ ਦੀ ਸ਼ੰਕਾ ਡਾਊਟ ਆ ਸਾਰੇ ਆਪਾਂ ਅੱਜ ਕਲੀਅਰ ਇਹਦੇ ਵਿੱਚ ਹੋ ਜਾਣਗੇ। ਦੇਖੋ ਜੀ, ਆਪਾਂ ਜਿਵੇਂ ਮੰਨ ਲਓ ਆਪਾਂ ਨੂੰ ਅਗਰ ਸਰੀਰਕ ਤੌਰ 'ਤੇ ਕੋਈ ਕਸ਼ਟ ਹੁੰਦਾ, ਅਗਰ ਆਪਾਂ ਨੂੰ ਹਾਰਟ ਦੀ ਪ੍ਰੋਬਲਮ ਆ, ਜਾਂ ਆਪਾਂ ਨੂੰ ਹੈ ਨਾ ਬ੍ਰੇਨ ਦੇ ਸੰਬੰਧ, ਦਿਮਾਗ ਦੇ ਸੰਬੰਧਿਤ ਕੋਈ ਪ੍ਰੋਬਲਮ ਆ, ਜਾਂ ਆਪਾਂ ਨੂੰ ਕਿਡਨੀਆਂ ਦੀ ਪ੍ਰੋਬਲਮ ਆ, ਜਾਂ ਆਪਾਂ ਨੂੰ ਵੈਸੇ ਕੋਈ ਹੈ ਨਾ ਨੋਰਮਲ ਪ੍ਰੋਬਲਮ ਆ, ਤਾਂ ਆਪਾਂ ਕੀ ਕਰਦੇ ਹਾਂ? ਆਪਾਂ ਜੇ ਮੰਨ ਲਓ ਆਪਾਂ ਨੂੰ ਹਾਰਟ ਦੀ ਪ੍ਰੋਬਲਮ ਆ, ਤਾਂ ਆਪਾਂ ਕਿਹੜੇ ਡਾਕਟਰ ਕੋਲ ਜਾਂਦੇ ਹਾਂ? ਹਾਰਟ ਦੇ ਕੋਲੇ ਜਾਂ ਆਪਾਂ ਕਿਡਨੀਆਂ ਦੇ ਡਾਕਟਰ ਕੋਲ ਜਾਂਦੇ ਹਾਂ? ਆਪਾਂ ਓਬਵੀਅਸਲੀ ਹਾਰਟ ਦੇ ਡਾਕਟਰ ਕੋਲ ਜਾਂਦੇ ਹਾਂ। ਕਿਉਂ? ਕਿਉਂਕਿ ਉਹ ਐਕਸਪਰਟ ਹੁੰਦੇ ਨੇ ਉਹਦੇ ਵਿੱਚ ਹੈ ਨਾ, ਉਹਨਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਆ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਆਪਣਾ ਇਲਾਜ ਜਿਹੜਾ ਕਰ ਸਕਦੇ ਨੇ। ਅਤੇ ਜੇ ਆਪਾਂ ਨੂੰ ਕਿਡਨੀਆਂ ਦੀ ਪ੍ਰੋਬਲਮ ਆ, ਫਿਰ ਆਪਾਂ ਹਾਰਟ ਦੇ ਡਾਕਟਰ ਕੋਲ ਨਹੀਂ ਜਾਂਦੇ, ਜਾਂ ਆਪਾਂ ਹੋਰ ਕਿਸੇ ਡਾਕਟਰ ਕੋਲ ਜਿਹਨੂੰ ਕਿਡਨੀਆਂ ਦੀ ਨੌਲੇਜ ਆ, ਮਤਲਬ ਉਸ ਜਿਹੜੇ ਰੋਗ ਦੀ ਆਪਾਂ ਨੂੰ ਪ੍ਰੋਬਲਮ ਆ, ਮਤਲਬ ਉਸੇ ਅੰਗ ਦਾ ਜਿਹੜਾ ਐਕਸਪਰਟ ਹੁੰਦਾ ਡਾਕਟਰ, ਮਤਲਬ ਆਪਾਂ ਉਸੇ ਕੋਲ ਜਾਂਦੇ ਹਾਂ ਹੈ ਨਾ। ਅਤੇ ਵੀ ਜਿਵੇਂ ਜਿਹਨੂੰ ਦਿਮਾਗ ਦੀ ਸਟੱਡੀ ਕੀਤੀ ਹੋਈ ਆ ਡਾਕਟਰ ਨੇ ਹੈ ਨਾ, ਉਹਦਾ ਮਤਲਬ ਕਿ ਜ਼ਿਆਦਾ ਨੌਲੇਜ ਹੋਊ ਦਿਮਾਗ ਬਾਰੇ। ਅਤੇ ਜੇ ਹੁਣ ਆਪਾਂ ਹਾਰਟ ਵਾਲੇ ਦੀ ਕੋਈ ਪ੍ਰੋਬਲਮ ਆ ਤਾਂ ਆਪਾਂ ਦਿਮਾਗ ਵਾਲੇ ਕੋਲ ਚਲੇ ਜਾਈਏ, ਦਿਮਾਗ ਦੀ ਪ੍ਰੋਬਲਮ ਹਾਰਟ ਵਾਲੇ ਕੋਲ ਚਲੀਏ, ਤਾਂ ਆਪਾਂ ਨੂੰ ਓਬਵੀਅਸਲੀ ਇਹ ਹੁੰਦਾ ਗਾ ਕਿਉਂਕਿ ਉਹ ਜਿਹੜੀ ਚੀਜ਼ ਬਾਰੇ ਉਹਨਾਂ ਨੇ ਸਟੱਡੀ ਕੀਤੀ ਹੁੰਦੀ ਆ ਹੈ ਨਾ, ਉਸੇ ਦੀ ਨੌਲੇਜ ਉਹਨਾਂ ਨੂੰ ਜ਼ਿਆਦਾ ਹੁੰਦੀ ਆ।
ਤਾਂ ਜਦੋਂ ਆਪਾਂ ਸਰੀਰਕ ਤੌਰ 'ਤੇ ਆਪਾਂ ਨੂੰ ਕੋਈ ਕਸ਼ਟ ਹੁੰਦਾ, ਬਿਮਾਰੀ ਹੁੰਦੀ ਆ, ਜਦੋਂ ਆਪਾਂ ਦਵਾਈ ਲੈਣ ਜਾਂਦੇ ਹਾਂ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਉਸ ਚੀਜ਼ ਦਾ ਐਕਸਪਰਟ ਡਾਕਟਰ ਆਪਾਂ ਉਸ ਨੂੰ ਦਿਖਾਈਏ, ਹੈ ਨਾ। ਲੇਕਿਨ ਜਦੋਂ ਆਉਂਦੀ ਹੈ ਜੀ ਗੁਰਬਾਣੀ ਦੀ ਵਾਰੀ, ਤਾਂ ਆਪਾਂ ਕਿਤੇ ਨਾ ਕਿਤੇ, ਮੈਂ ਇਹ ਨਹੀਂ ਕਹਿੰਦੀ ਵੀ ਆਪਾਂ ਜਾਣ ਬੁੱਝ ਕੇ ਕਿੱਦਾਂ ਕਰਦੇ ਆ, ਕਿ ਆਪਾਂ ਕਹਿੰਦੇ ਕਈ ਵਾਰੀ ਆਪਣਾ ਮਨ ਭਟਕ ਜਾਂਦਾ। ਕਈ ਵਾਰੀ ਆਪਾਂ ਜੇ ਮੰਨ ਲਓ ਵੀ ਹੋਰ ਚੱਕਰਾਂ 'ਚ ਪੈ ਜਾਂਦੇ ਹਾਂ, ਹੈ ਨਾ, ਜਿਵੇਂ ਕੋਈ ਵਹਿਮਾਂ ਭਰਮਾਂ 'ਚ ਪੈ ਜਾਂਦੇ ਹਾਂ ਵੀ ਆਹ ਕਰ ਲਓ ਤਾਂ ਇੱਦਾਂ ਹੋ ਜੂ, ਆਹ ਕਰ ਲਓ ਤਾਂ ਇੱਦਾਂ ਹੋ ਜੂ। ਜਾਂ ਆਪਾਂ ਜਿਵੇਂ ਹੁਣ ਮੈਨੂੰ ਲਾ ਲਓ, ਜਾਂ ਵੀ ਮੈਨੂੰ ਕੋਈ ਆ ਕੇ ਕਵੇ ਕਿ ਮੈਨੂੰ ਜੀ ਆਹ ਪ੍ਰੋਬਲਮ ਆ, ਆਹ ਪ੍ਰੋਬਲਮ, ਕਿਉਂਕਿ ਮੈਂ ਵੀ ਇੱਕ ਇਨਸਾਨ ਹੀ ਹਾਂ, ਹੈ ਨਾ। ਸੋ ਆਪਾਂ ਜਿਹੜੀ ਅੱਜ ਇਹ ਗੱਲ ਸ਼ੇਅਰ ਕਰਨ ਦੀ ਤੁਹਾਡੇ ਨਾਲ ਕਾਰਨ ਆ, ਉਹ ਇਹ ਆ ਵੀ ਜਦੋਂ ਆਪਾਂ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਆਪਾਂ ਧਿਆਨ ਰੱਖਦੇ ਹਾਂ, ਜਾਂ ਆਪਾਂ ਪੜ੍ਹਾਈ ਦੇ ਸੰਬੰਧਿਤ ਜਿਹੜਾ ਆਪਣਾ ਬੱਚਾ ਪੜ੍ਹ ਰਿਹਾ, ਹੈ ਨਾ, ਉਹਦਾ ਜਿਹੜਾ ਉਹਨੂੰ ਅਗਰ ਪ੍ਰੋਬਲਮ ਹੈ ਇੰਗਲਿਸ਼ ਦੇ ਵਿੱਚ, ਤਾਂ ਆਪਾਂ ਕੋਈ ਟਿਊਸ਼ਨ ਰੱਖਣੀ ਆ ਤਾਂ ਆਪਾਂ ਇੰਗਲਿਸ਼ ਦੇ ਐਕਸਪਰਟ ਕੋਲ ਹੀ ਰੱਖਾਂਗੇ, ਜਿਹੜਾ ਇੰਗਲਿਸ਼ ਦਾ ਟੀਚਰ ਹੋਵੇ। ਜੇ ਮੈਥ ਦੀ ਉਹਨੂੰ ਪ੍ਰੋਬਲਮ ਆ ਤਾਂ ਮੈਥ ਦੇ ਟੀਚਰ ਕੋਲ ਰੱਖਾਂਗੇ। ਇਹ ਤਾਂ ਨਹੀਂ ਹੈ ਕਿ ਉਹਨੂੰ ਮੈਥ ਦੀ ਪ੍ਰੋਬਲਮ ਆ ਪੰਜਾਬੀ ਕੋਲ ਰੱਖ ਰਹੇ ਹਾਂ, ਪੰਜਾਬੀ ਦੀ ਪ੍ਰੋਬਲਮ ਆ ਤਾਂ ਮੈਥ ਵਾਲੇ ਕੋਲ ਰੱਖ ਰਹੇ ਹਾਂ। ਜਿਹੜਾ ਬੰਦਾ ਜਿਸ ਚੀਜ਼ 'ਚ ਐਕਸਪਰਟ ਹੁੰਦਾ ਆਪਾਂ ਉਸੇ ਕੋਲੇ ਜਾਂਦੇ ਹਾਂ ਆਪਦੀ ਪ੍ਰੋਬਲਮ ਲੈ ਕੇ, ਹੈ ਨਾ, ਵੀ ਤਾਂ ਕਿ ਉਹ ਆਪਣੀ ਪ੍ਰੋਬਲਮਸ ਨੂੰ ਹੱਲ ਕਰ ਦੇਵੇ। ਸੇਮ ਇਸੇ ਤਰ੍ਹਾਂ ਜੀ ਜੋ ਵੀ ਜ਼ਿੰਦਗੀ ਦੇ ਆਪਾਂ ਨੂੰ ਕਸ਼ਟ ਆ, ਜੋ ਵੀ ਆਪਾਂ ਨੂੰ ਦੁੱਖ ਤਕਲੀਫ ਆ, ਤਾਂ ਆਪਾਂ ਨੂੰ ਸਿਰਫ ਔਰ ਸਿਰਫ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ। ਗੁਰਬਾਣੀ ਦੇ ਵਿੱਚ ਦੇਖੋ ਜੀ, ਜ਼ਰੂਰੀ ਨਹੀਂ ਆ ਵੀ ਆਪਾਂ ਜਪਜੀ ਸਾਹਿਬ ਹੀ ਕਰਨਾ, ਚੌਪਈ ਸਾਹਿਬ ਹੀ ਕਰਨਾ ਜਾਂ ਸੁਖਮਨੀ ਸਾਹਿਬ ਹੀ ਕਰਨਾ। ਸ਼ੁਰੂ ਦੇ ਵਿੱਚ ਜਿਹੜੀ ਜਿਹੜੀ ਗੁਰਬਾਣੀ ਦੇ ਵਿੱਚ ਤੁਹਾਡਾ ਮਨ ਟਿਕਦਾ ਜਾਂ ਆਪਣਾ ਮਨ ਟਿਕਦਾ, ਆਪਾਂ ਨੂੰ ਉਹੀ ਗੁਰਬਾਣੀ ਜਪਣੀ ਚਾਹੀਦੀ ਹੈ, ਧੱਕੇ ਨਾਲ ਵੀ ਨਹੀਂ। ਕਿਉਂਕਿ ਜਿੰਨਾ ਟਾਈਮ ਅਗਰ ਤੁਸੀਂ ਮੰਨ ਲਓ ਇੱਕ ਸਾਈਡ ਤੁਸੀਂ ਅੱਧਾ ਘੰਟਾ ਬਾਣੀ ਜਪ ਲਈ, ਲੇਕਿਨ ਤੁਹਾਡਾ ਮਨ ਨਹੀਂ ਜੁੜ ਰਿਹਾ, ਤੁਸੀਂ ਧੱਕੇ ਨਾਲ ਬਾਣੀ ਜਪ ਰਹੇ ਹੋ। ਦੂਸਰੀ ਸਾਈਡ ਤੁਹਾਡਾ 10 ਮਿੰਟ ਗੁਰੂ ਸਾਹਿਬ ਦੇ ਨਾਲ ਪੂਰੇ ਮਤਲਬ ਕਿ ਆਪਾਂ ਕਹਿੰਦੇ ਨਾ ਪਿਆਰ ਵਿੱਚ ਭਿੱਜ ਕੇ ਗੁਰੂ ਸਾਹਿਬ ਦੇ ਵੀ ਆਪਾਂ ਮਨ ਜੁੜ ਗਿਆ, ਹੈ ਨਾ, ਬੜੀ ਆਪਾਂ ਪਿਆਰ ਸ਼ਰਧਾ ਨਾਲ ਬਾਣੀ ਜਪ ਲਈ 10 ਮਿੰਟ ਵੀ, ਮੂਲ ਮੰਤਰ ਸਾਹਿਬ ਦਾ ਮੰਨ ਲਓ, ਤਾਂ ਉਹ 10 ਮਿੰਟ 'ਚ ਵੀ ਆਪਾਂ ਨੂੰ ਗੁਰੂ ਸਾਹਿਬ ਨੇ ਬਹੁਤ ਵੱਡੇ ਫਲ ਦੇ ਦੇਣੇ ਆ। ਲੇਕਿਨ ਦੂਜੇ ਪਾਸੇ ਆਪਣਾ ਮਨ ਭਟਕਿਆ ਹੋਇਆ, ਮਤਲਬ ਆਪਣਾ ਮਨ ਤਾਂ ਨਹੀਂ ਕਰ ਰਿਹਾ, ਆਪਾਂ ਧੱਕੇ ਨਾਲ ਬਾਣੀ ਜਪ ਰਹੇ ਹਾਂ। ਹੌਲੀ ਹੌਲੀ ਉਹ ਕਿਰਪਾ ਵੀ ਹੋ ਜਾਊਗੀ ਜੀ, ਗੁਰੂ ਸਾਹਿਬ ਨੇ ਸੇਵਾ ਜਿਹਤੋਂ ਲੈਣੀ ਹੈ ਉਹ ਲੈ ਹੀ ਲੈਣੀ ਆ। ਸ਼ੁਰੂ 'ਚ ਕੋਸ਼ਿਸ਼ ਕਰੋ ਕਿ ਆਪਾਂ ਜੇ ਆਪਾਂ ਤੋਂ ਜ਼ਿਆਦਾ, ਜੇ ਤਾਂ ਤੁਹਾਡੇ ਤੋਂ ਮਤਲਬ ਕਿ ਸੁਖਮਨੀ ਸਾਹਿਬ ਦਾ ਪਾਠ ਹੋ ਸਕਦਾ ਤਾਂ ਬਹੁਤ ਵਧੀਆ। ਸੁਖਮਨੀ ਸਾਹਿਬ ਹਰ ਇੱਕ ਦੁੱਖ ਦਾ ਹੱਲ ਹੈ ਜੀ, ਚਾਹੇ ਆਪਣੇ ਮੰਨ ਲਓ ਵੀ ਕਿਸੇ ਨੂੰ, ਕਈਆਂ ਦੇ ਦੇਖੋ ਬੱਚੇ ਵੀ ਹੋਏ ਨੇ, ਹੈ ਨਾ, ਜਿਨ੍ਹਾਂ ਨੂੰ ਔਲਾਦ ਨਹੀਂ ਸੀ। ਸੁਖਮਨੀ ਸਾਹਿਬ ਦਾ ਪਾਠ ਇੱਕ ਆਪਣੇ ਇੱਕ ਵਿਊਅਰਸ ਨੇ ਕਮੈਂਟ ਵੀ ਕੀਤਾ ਸੀ ਕਿ ਸੁਖਮਨੀ ਸਾਹਿਬ ਦਾ ਉਹਨਾਂ ਦੇ ਕਈ ਸਾਲਾਂ ਤੋਂ ਹੋ ਗਏ ਸੀ ਵਿਆਹ ਹੋਏ ਨੂੰ ਅਤੇ ਉਹਨਾਂ ਦੇ ਕੋਈ ਬੱਚਾ ਨਹੀਂ ਸੀ, ਅਤੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਉਹਨਾਂ ਨੂੰ ਗੁਰੂ ਸਾਹਿਬ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਦੇਖੋ ਉਹਨਾਂ ਨੇ ਵਿਸ਼ਵਾਸ ਕੀਤਾ, ਹੈ ਨਾ, ਟਾਈਮ ਦੇਣਾ ਪੈਂਦਾ ਜੀ। ਜੇ ਆਪਾਂ ਕਹੀਏ ਵੀ ਆਪਾਂ ਅੱਜ ਦੇਖੋ ਹੁਣ ਆਪਾਂ ਇੱਕ ਬੱਚਾ ਆਪਣਾ ਪੜ੍ਹਦਾ ਕਲਾਸ ਦੇ ਵਿੱਚ, ਉਹ ਇੱਕ ਸਾਲ ਪੜ੍ਹਾਈ ਕਰਦਾ, ਉਹ ਇੱਕ ਸਾਲ ਪੜ੍ਹਾਈ ਕਰਦਾ, ਉਹਦੀ ਤਿਆਰੀ ਕਰਦਾ, ਸਾਲ ਬਾਅਦ ਉਹਦੇ ਪੇਪਰ ਹੁੰਦੇ ਆ, ਫਿਰ ਅਗਰ ਉਹਦੇ ਵਿੱਚੋਂ ਪਾਸ ਹੋ ਜਾਂਦਾ ਫਿਰ ਉਹਨੂੰ ਟੀਚਰ ਅੱਗੇ ਦੂਸਰੀ ਕਲਾਸ ਦੇ ਵਿੱਚ ਰੈਫਰ ਕਰਦੇ ਨੇ।
ਲੇਕਿਨ ਜਦੋਂ ਗੁਰਬਾਣੀ ਦੀ ਵਾਰੀ ਆਉਂਦੀ ਹੈ, ਕਿਤੇ ਨਾ ਕਿਤੇ ਆਪਾਂ ਨੂੰ ਇਹ ਹੁੰਦਾ ਹੈ ਨਾ, ਹੁਣ ਵੈਸੇ ਇਹ ਨਹੀਂ ਆਪਾਂ ਕਹਿੰਦੇ ਵੀ ਕਿਸੇ ਦਾ ਵੀ ਕੋਈ ਗੁਰੂ ਨੂੰ ਪਿਆਰ ਨਹੀਂ ਕਰਦਾ, ਇਸ ਕਰਕੇ ਨਹੀਂ, ਆਪਾਂ ਨੂੰ ਇਹ ਤਾਂਘ ਹੁੰਦੀ ਵੀ ਛੇਤੀ ਛੇਤੀ ਵੀ ਅੱਜ ਅੱਛਾ ਬਾਣੀ ਜਪ ਲਈ ਤਾਂ ਕੱਲ੍ਹ ਨੂੰ ਜਾਂ ਪਰਸੋਂ ਜਾਂ ਮਹੀਨੇ ਤੱਕ ਆਪਣਾ ਕਾਰਜ ਬਣ ਵੀ ਆਪਣੇ ਕਾਰਜ ਬਣਨੇ ਸ਼ੁਰੂ ਹੋ ਜਾਣ। ਅਗਰ ਮੈਂ ਜੀ ਗੱਲ ਕਰਾਂ ਤਾਂ ਮੈਨੂੰ 2.5 ਤੋਂ 3 ਸਾਲ ਮੈਂ ਲਗਾਤਾਰ ਬਾਣੀ ਸ਼ੁਰੂ ਜਦੋਂ ਜਪੀ, ਉਸ 2.5 3 ਸਾਲ ਤੋਂ ਬਾਅਦ ਮਤਲਬ ਗੁਰੂ ਸਾਹਿਬ ਨੇ ਸਾਡੀ ਮਤਲਬ ਕਿ ਮੰਨ ਲਓ ਵੀ ਆਪਣੀ ਕਿਰਪਾ ਵਰਸਾਉਣੀ ਸ਼ੁਰੂ ਕੀਤੀ। ਜਾਂ ਇਹ ਹੋ ਸਕਦਾ ਵੀ 2.5-3 ਸਾਲ ਮੇਰਾ ਮਨ ਹੀ ਨਾ ਜੁੜਿਆ ਹੋਵੇ, ਜਾਂ 2.5-3 ਸਾਲ ਮਹਾਰਾਜ ਮੇਰੀ ਪ੍ਰੀਖਿਆ ਹੀ ਲੈ ਰਹੇ ਹੋਣ, ਕੁਝ ਵੀ ਹੋ ਸਕਦਾ ਹਨਾ। ਸੋ ਆਪਾਂ ਨੂੰ ਗੁਰਬਾਣੀ ਨਹੀਂ ਜਪਣੀ ਛੱਡਣੀ, ਆਪਾਂ ਨੂੰ ਪਾਠ ਕਰਦੇ ਰਹਿਣਾ ਚਾਹੀਦਾ। ਸੁਖਮਨੀ ਸਾਹਿਬ ਦਾ ਪਾਠ ਜਿਹੜਾ ਜੀ ਸਾਰੇ ਸੁੱਖਾਂ ਦੀ ਮਣੀ ਆ ਉਹ ਇੱਕ ਤਰ੍ਹਾਂ ਦੀ, ਹਰ ਇੱਕ ਦੁੱਖ ਦਾ ਹੱਲ ਹੈ। ਹਰ ਇੱਕ ਬਿਮਾਰੀ, ਕੋਈ ਬਿਮਾਰੀ ਹੋਵੇ, ਘਰ ਵਿੱਚ ਕਲਾ ਕਲੇਸ਼ ਹੋਵੇ, ਘਰ ਵਿੱਚ ਗਰੀਬੀ ਹੋਵੇ, ਆਪਣੇ ਬੱਚੇ ਆਪਣੀ ਔਲਾਦ ਨਾ ਹੁੰਦੀ ਹੋਵੇ, ਤੇ ਮਤਲਬ ਹਰ ਇੱਕ ਚੀਜ਼ ਦਾ ਮਤਲਬ ਕੀ ਹੱਲ ਹੈ ਸੁਖਮਨੀ ਸਾਹਿਬ ਦੇ ਵਿੱਚ। ਸੁਖਮਨੀ ਸਾਹਿਬ ਦਾ ਪਾਠ ਜਿਸ ਘਰ ਵਿੱਚ ਹਰ ਰੋਜ਼ ਇੱਕ ਪਾਠ ਹੁੰਦਾ ਨਾ, ਉਸ ਘਰ ਵਿੱਚ ਕਦੇ ਦੁੱਖ ਤਕਲੀਫ ਮੈਂ ਕਹਿੰਦੀ ਆ ਹੀ ਨਹੀਂ ਸਕਦੀ। ਉਸ ਘਰ ਵਿੱਚ ਬਰਕਤ ਹੀ ਆਏਗੀ, ਉਸ ਘਰ ਵਿੱਚ ਕਲਾ ਕਲੇਸ਼ ਦੁੱਖ ਰੋਗ ਸਭ ਮਿਟ ਜਾਂਦੇ ਨੇ ਜੀ, ਖੁਸ਼ੀਆਂ ਆਉਂਦੀਆਂ ਨੇ ਉਸ ਘਰ ਵਿੱਚ। ਸੋ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਇਹੀ ਬੇਨਤੀ ਆ ਵੀ ਤੁਸੀਂ ਬਾਣੀ ਜ਼ਰੂਰ ਜਪਿਆ ਕਰੋ ਹੈ ਨਾ, ਵੀ ਜੇ ਜੋ ਵੀ ਤੁਹਾਡੀ ਪ੍ਰੋਬਲਮਸ ਨੇ, ਕਿਉਂਕਿ ਦੇਖੋ ਸਾਰਿਆਂ ਦੇ ਐਕਸਪਰਟ ਅਗਰ ਆਪਾਂ ਕਹੀਏ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੇ। ਜਿਵੇਂ ਇੱਕ ਬਿਮਾਰੀ ਦਾ ਆਪਾਂ ਦੇਖਦੇ ਹਾਂ ਵੀ ਡਾਕਟਰ ਕਿਹੜਾ ਐਕਸਪਰਟ, ਆਪਾਂ ਉਹਦੇ ਕੋਲੇ ਜਾਣਾ, ਤਾਂ ਉਸੇ ਤਰ੍ਹਾਂ ਆਪਣੀ ਜ਼ਿੰਦਗੀ ਦਾ, ਦੁੱਖਾਂ ਦਾ, ਜਾਂ ਆਪਣਾ ਕਹਿ ਲਓ ਵੀ ਆਪਣੀਆਂ ਕੋਈ ਮਨ ਦੀਆਂ ਮਨੋਕਾਮਨਾ ਹੁੰਦੀਆਂ ਹਨ, ਹਰ ਇੱਕ ਚੀਜ਼ ਦਾ ਐਕਸਪਰਟ ਜਿਹੜਾ ਹੈ ਉਹ ਗੁਰਬਾਣੀ ਹੈ ਜੀ। ਸੋ ਆਪਾਂ ਨੂੰ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ, ਆਪਾਂ ਨੂੰ ਪਾਠ ਕਰਨਾ ਚਾਹੀਦਾ। ਪਾਠ ਫਿਰ ਚਾਹੇ ਤੁਸੀਂ ਮੂਲ ਮੰਤਰ ਸਾਹਿਬ ਕਰ ਰਹੇ ਹੋ, ਚਾਹੇ ਆਪਾਂ ਜਪਜੀ ਸਾਹਿਬ ਕਰ ਰਹੇ ਹਾਂ, ਚਾਹੇ ਆਪਾਂ ਚੌਪਈ ਸਾਹਿਬ ਕਰ ਰਹੇ ਹਾਂ, ਚਾਹੇ ਆਪਾਂ ਸੁਖਮਨੀ ਸਾਹਿਬ ਕਰ ਰਹੇ ਹਾਂ, ਜਿਹੜਾ ਵੀ ਆਪਾਂ ਕਰ ਰਹੇ ਹਾਂ ਪੂਰੀ ਸ਼ਰਧਾ ਭਾਵਨਾ ਨਾਲ ਕਰਨਾ ਤੇ ਨੀਚੇ ਆਸਣ ਲਗਾ ਕੇ ਕਰਨਾ ਜੀ, ਉੱਪਰ ਬੈਠ ਕੇ ਆਪਾਂ ਬਾਣੀ ਨਹੀਂ ਜਪਣੀ। ਦੂਸਰੀ ਚੀਜ਼, ਹਾਂ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਮੈਡੀਕਲ ਦੇ ਤੌਰ 'ਤੇ ਪ੍ਰੋਬਲਮ ਹੈ, ਤਾਂ ਗੁਰੂ ਸਾਹਿਬ ਵਿੱਚ ਜਾਣੇ ਜਾਣਾ, ਫਿਰ ਆਪਾਂ ਉੱਪਰ ਬਹਿ ਕੇ ਕਰ ਸਕਦੇ, ਮਹਾਰਾਜ ਦੀ ਇਜਾਜ਼ਤ ਲੈ ਕੇ ਜੀ, ਗੁਰੂ ਸਾਹਿਬ ਦਾ ਹੁਕਮ ਲੈ ਕੇ, ਉਹਨਾਂ ਤੋਂ ਇਜਾਜ਼ਤ ਲੈ ਕੇ, ਉਹਨਾਂ ਦੇ ਚਰਨਾਂ 'ਚ ਅਰਦਾਸ ਕਰਕੇ ਫਿਰ, ਕਿਉਂਕਿ ਮਹਾਰਾਜ ਸਭ ਦੇ ਦਿਲਾਂ ਦੀ ਜਾਣਨਹਾਰ ਹੈ ਤੇ ਮਹਾਰਾਜ ਕਿਰਪਾ ਕਰਨਗੇ ਕਿ ਆਪਾਂ ਨੇ ਹੈ ਨਾ, ਜੇ ਆਪਾਂ ਨੂੰ ਕੋਈ ਪ੍ਰੋਬਲਮ ਹੈ ਤਾਂ ਉਹ ਵੀ ਦੁੱਖ ਦੂਰ ਕਰਨਗੇ। ਤੇ ਗੁਰੂ ਸਾਹਿਬ ਬਹੁਤ ਪਰਮਾਤਮਾ ਬਖਸ਼ਣਹਾਰ ਨੇ ਜੀ, ਆਪਣੀ ਹਰ ਇੱਕ ਭੁੱਲ ਨੂੰ ਦਾਤਾ ਬਖਸ਼ਦੇ ਨੇ। ਸੋ ਇਹ ਤਾਂ ਕਰਕੇ ਮੈਨੂੰ ਵੀਡੀਓ ਬਣਾਉਣੀ ਪਈ ਜੀ, ਕਿਉਂਕਿ ਕਾਫੀ ਦਿਨਾਂ ਤੋਂ ਨਾ ਮੈਨੂੰ ਕਾਫੀ ਮੈਸੇਜ ਆ ਰਹੇ ਸੀ ਕਿ ਜਾਂ ਆਹ ਆਪਣਾ ਕੰਮ ਨਹੀਂ ਬਣਦਾ ਜਾਂ ਇੱਦਾਂ ਹੈ ਨਾ। ਤਾਂ ਮੈਨੂੰ ਲੱਗਿਆ ਵੀ ਜੇ ਆਪਣੇ ਕੁਛ ਸਮਝਾਉਣਾ ਕਿਸੇ ਨੂੰ ਕੋਈ ਚੀਜ਼, ਤਾਂ ਕਰਕੇ ਫਿਰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਇਹ ਦੱਸੀ ਵੀ ਜਦੋਂ ਆਪਾਂ ਇਹਨਾਂ ਚੀਜ਼ਾਂ 'ਚ ਐਕਸਪਰਟ ਨੂੰ ਦੇਖਦੇ ਹਾਂ ਵੀ ਕਿਹੜਾ ਬੰਦਾ ਜ਼ਿਆਦਾ ਨੌਲੇਜ ਆ, ਉਹਦੇ ਕੋਲ ਹੀ ਆਪਾਂ ਜਾਣਾ, ਤਾਂ ਫਿਰ ਆਪਣੀ ਜ਼ਿੰਦਗੀ ਦੀ ਅਸਲ ਜਿਹੜੀ ਆਪਣੇ ਆਪਾਂ ਉਸ ਜੀਵਨ ਦੀ ਜਿਹੜੀ ਆਪਣੀ ਕਹਿੰਦੇ ਬਾਗਡੋਰ ਜਿਹਦੇ ਹੱਥ ਹੈ, ਜੋ ਉਸ ਚੀਜ਼ ਦਾ ਐਕਸਪਰਟ ਹੈ, ਫਿਰ ਆਪਾਂ ਉਹਨਾਂ ਕੋਲ ਕਿਉਂ ਨਹੀਂ ਜਾਂਦੇ ਜਾਂ ਆਪਾਂ ਉਹਨਾਂ ਦੇ ਚਰਨੀ ਕਿਉਂ ਨਹੀਂ ਲੱਗਦੇ ਜਾਂ ਬਾਣੀ ਕਿਉਂ ਨਹੀਂ ਜਪਦੇ? ਸੋ ਇਸੇ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਤੁਸੀਂ ਬਾਣੀ ਜ਼ਰੂਰ ਜਪੋ। ਜੇ ਤੁਹਾਡਾ ਮਨ ਪਹਿਲਾਂ ਜਪਜੀ ਸਾਹਿਬ, ਚੌਪਈ ਸਾਹਿਬ 'ਤੇ ਨਹੀਂ ਲੱਗਦਾ, ਤੁਸੀਂ ਮੂਲ ਮੰਤਰ ਸਾਹਿਬ ਤੋਂ ਸ਼ੁਰੂ ਕਰ ਸਕਦੇ ਹੋ। ਮੈਂ ਜਦੋਂ ਸ਼ੁਰੂ ਕੀਤਾ ਸੀ ਜੀ, ਇੱਕ ਅੰਗ ਸਾਹਿਬ ਦਾ ਸਹਿਜ ਪਾਠ ਤੋਂ ਆਰੰਭ ਕੀਤਾ ਸੀ, ਇੱਕ ਅੰਗ ਸਾਹਿਬ ਤੋਂ, ਅਤੇ ਉਸ ਤੋਂ ਬਾਅਦ ਚਲੋ ਮਹਾਰਾਜ ਦੀ ਕਿਰਪਾ ਹੋਈ, ਬਾਣੀ ਜਿੰਨੀ ਤੁਸੀਂ ਸਹਿਜੇ ਸਹਿਜੇ ਜਪਦੇ ਜਾਓਗੇ ਜੀ, ਹੌਲੀ ਹੌਲੀ ਉਨਾ ਹੀ ਪਰਮਾਤਮਾ ਕਿਰਪਾ ਕਰਦੇ ਜਾਣਗੇ। ਤੁਹਾਡੇ ਤੋਂ ਸੇਵਾ ਲੈਣ ਵਾਲੇ ਉਹ ਆਪ ਨੇ, ਜਿੰਨੀ ਸੇਵਾ ਪਰਮਾਤਮਾ ਨੇ ਲੈਣੀ ਆ ਉਹ ਲੈ ਹੀ ਲੈਣੀ ਆ। ਅਤੇ ਬਸ ਕੋਸ਼ਿਸ਼ ਆਪਾਂ ਇਹ ਕਰਨੀ ਆ ਕਿ ਆਪਾਂ ਡੇਲੀ ਰੂਟੀਨ ਬਣਾਉਣਾ ਅਤੇ ਆਪਾਂ ਹੈ ਨਾ ਉਹਨਾਂ 'ਤੇ ਵਿਸ਼ਵਾਸ ਰੱਖਣਾ ਅਤੇ ਆਪਣੇ ਮਨ ਨੂੰ ਆਪਾਂ ਡੋਲਣ ਨਹੀਂ ਦੇਣਾ। ਅਤੇ ਕਿਉਂਕਿ ਆਪਣਾ ਮਨ ਜਿਹੜਾ ਜੀ ਬਹੁਤ ਛੇਤੀ ਭਟਕ ਜਾਂਦਾ, ਵੀ ਆਪਾਂ ਨੂੰ ਇਹ ਹੁੰਦਾ ਵੀ ਛੇਤੀ ਛੇਤੀ ਕੋਈ ਆਪਾਂ ਨੂੰ ਕੋਈ ਇੱਦਾਂ ਦਾ ਕੋਈ ਹੱਲ ਮਿਲ ਜੇ ਕਿ ਸਾਡੀ ਪ੍ਰੋਬਲਮ ਜਿਹੜੀ ਹੈ ਦੂਰ ਹੋ ਜੇ। ਅਤੇ ਸਭ ਤੋਂ ਪਹਿਲਾਂ ਦੇਖੋ ਜੀ, ਪਰਮਾਤਮਾ ਵੀ ਗੁਰੂ ਸਾਹਿਬ ਇਹ ਦੇਖਦੇ ਨੇ ਕਿ ਇਹਨੂੰ ਮੇਰੇ 'ਤੇ ਵਿਸ਼ਵਾਸ ਹੈ ਕਿ ਨਹੀਂ ਹੈ। ਅਤੇ ਬਾਕੀ ਤਾਂ ਕਰਕੇ ਫਿਰ ਮੈਨੂੰ ਇਹ ਲੱਗਿਆ ਕਿ ਮੈਨੂੰ ਤੁਹਾਡੇ ਨਾਲ ਇਹ ਵੀਡੀਓ ਬਣਾ ਕੇ ਜਿਹੜੀ ਸ਼ੇਅਰ ਕਰਨੀ ਚਾਹੀਦੀ ਆ। ਅਤੇ ਬਾਕੀ ਤੁਸੀਂ ਵੀ ਆਪਣੀ ਹੈ ਨਾ ਐਡਵਾਈਸ ਦਿਆ ਕਰੋ ਵੀ ਆਪਾਂ ਹੋਰ ਜਿਹੜੀ ਟੋਪਿਕ ਕਿਸ ਚੀਜ਼ 'ਤੇ ਵੀਡੀਓ ਲੈ ਕੇ ਆਈਏ। ਅਤੇ ਵੈਸੇ ਮੈਂ ਜਿਹੜੀ ਕੰਮ ਦੀ ਵੀਡੀਓ ਲੈ ਕੇ ਆਉਣੀ ਸੀਗੀ, ਅਤੇ ਪਰ ਫਿਰ ਮੈਨੂੰ ਲੱਗਿਆ ਕਿਉਂਕਿ ਕਾਫੀ ਦਿਨਾਂ ਤੋਂ ਮੈਨੂੰ ਮੈਸੇਜ ਆ ਰਹੇ ਸੀ ਇਸ ਦੇ ਰਿਲੇਟਡ, ਫਿਰ ਮੈਨੂੰ ਲੱਗਿਆ ਕਿ ਮੈਨੂੰ ਇਸੇ ਚੀਜ਼ ਬਾਰੇ ਵੀਡੀਓ ਬਣਾਉਣੀ ਚਾਹੀਦੀ ਹੈ, ਕਿਉਂਕਿ ਇੱਕ ਵੀਡੀਓ ਦੇ ਵਿੱਚ ਆਪਾਂ ਸਾਰੇ ਕੁਐਸਚਨਾਂ ਦਾ ਹੱਲ ਜਿਹੜਾ ਆਪਾਂ ਜਵਾਬ ਦੇ ਸਕਦੇ ਹਾਂ। ਸੋ ਉਮੀਦ ਕਰਦੀ ਹਾਂ ਜੀ ਤੁਹਾਨੂੰ ਵੀ ਮੇਰੀ ਹੈ ਨਾ ਜਿਹੜੀ ਗੱਲ ਆ ਵੀ ਮੈਂ ਬੇਨਤੀ ਤੁਹਾਡੇ ਅੱਗੇ ਕੀਤੀ ਵੀ ਉਹ ਥੋੜ੍ਹੀ ਸਮਝ ਆਈ ਹੋਣੀ ਆ ਵੀ ਜਦੋਂ ਆਪਾਂ ਨੋਰਮਲ ਜਿਹੜੀ ਆਪਾਂ ਜ਼ਿੰਦਗੀ ਦੇ ਆਪਾਂ ਦੁਨਿਆਵੀ ਤੌਰ 'ਤੇ ਜੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਧਿਆਨ ਰੱਖ ਕੇ ਚੱਲਦੇ ਹਾਂ, ਤਾਂ ਜਿਹੜੀ ਆਪਣੀ ਜ਼ਿੰਦਗੀ ਦੀ ਬਾਗਡੋਰ ਜਿਹਦੇ ਹੱਥ ਆ, ਤਾਂ ਉਹ ਸਭ ਤੋਂ ਵੱਡੇ ਐਕਸਪਰਟ ਨੇ, ਉਹ ਸਭ ਤੋਂ ਵੱਡੇ ਗਿਆਨੀ ਤੇ ਸਭ ਕੁਛ ਨੇ ਜੀ ਆਪਣੇ ਲਈ, ਪਰਮ ਪਿਤਾ ਹੈ ਨਾ। ਆਪਣੇ ਦੁੱਖਾਂ ਦਾ ਤੋੜ ਉਹਨਾਂ ਕੋਲ ਆ, ਕਿਸੇ ਕੋਲ ਨਹੀਂ ਜੀ। ਮੈਂ ਕਹਾਂ ਵੀ ਕੋਈ ਇੱਦਾਂ ਦੀ ਦਵਾਈ ਹੈ ਜਾਂ ਇੱਦਾਂ ਦਾ ਕੋਈ ਜਾਦੂ ਹੈ ਜਾਂ ਇੱਦਾਂ ਦੀ ਕੋਈ ਚੀਜ਼ ਹੈ ਜਾਂ ਇੱਦਾਂ ਦਾ ਕੋਈ ਇਨਸਾਨ ਹੈ, ਕੋਈ ਨਹੀਂ ਹੈ ਜੀ ਧਰਤੀ 'ਤੇ ਸਿਵਾਏ ਗੁਰੂ ਗ੍ਰੰਥ ਸਾਹਿਬ ਜੀ ਤੋਂ। ਸੋ ਸਾਨੂੰ ਉਹਨਾਂ ਦੇ ਚਰਨੀ ਲੱਗਣਾ ਚਾਹੀਦਾ, ਪਾਠ ਕਰਨਾ ਚਾਹੀਦਾ, ਉਹਨਾਂ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਅਤੇ ਬਸ ਜੋ ਪਰਮਾਤਮਾ ਜੀ ਕਹਿੰਦੇ ਨੇ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ। ਅਗਰ ਅੱਛਾ ਇੱਕ ਚੀਜ਼ ਇਹ ਆ, ਜਿਵੇਂ ਹੁਣ ਕਈ ਵਾਰੀ ਮਤਲਬ ਕਿ ਮੈਨੂੰ ਮੈਸੇਜ ਆਇਆ ਵੀ ਅਸੀਂ ਪਾਠ ਤਾਂ ਕਰਦੇ ਹਾਂ ਨਾ, ਵੀ ਸਾਡਾ ਜਿਹੜਾ ਕੰਮ ਨਹੀਂ ਬਣ ਰਿਹਾ, ਤਾਂ ਹੋ ਸਕਦਾ ਜੀ ਆਪਾਂ ਤੋਂ ਕੁਛ ਨਾ ਕੁਛ ਉੱਥੇ ਕਮੀ ਰਹਿ ਰਹੀ ਹੋਵੇ, ਕੋਈ ਗਲਤੀ ਹੋ ਰਹੀ ਹੋਵੇ। ਸੋ ਮੇਰੀ ਅਰਦਾਸ ਤੁਹਾਡੇ ਅੱਗੇ ਵੀ, ਸੋਰੀ ਬੇਨਤੀ ਮਤਲਬ ਤੁਹਾਡੇ ਅੱਗੇ ਇਹੀ ਆ ਵੀ ਜਦੋਂ ਆਪਾਂ ਪਾਠ ਕਰਦੇ ਹਾਂ ਨਾ, ਤਾਂ ਜਦੋਂ ਜਿੰਨੀ ਕੁ ਬਾਣੀ ਆਪਾਂ ਨੂੰ ਸਮਝ ਆਉਂਦੀ ਹੈ ਤਾਂ ਆਪਾਂ ਉਹਨੂੰ ਮੰਨਣਾ ਸ਼ੁਰੂ ਕਰੀਏ, ਉਹਨੂੰ ਆਪਣੀ ਜ਼ਿੰਦਗੀ ਧਾਰਨਾ ਸ਼ੁਰੂ ਕਰੀਏ। ਅਗਰ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਜੀ ਨੇ ਕਿਹਾ ਵੀ ਤੁਸੀਂ ਝੂਠ ਨਹੀਂ ਬੋਲਣਾ, ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਪੈਸੇ ਦਾ ਲਾਲਚ ਨਹੀਂ ਕਰਨਾ, ਹੰਕਾਰ ਨਹੀਂ ਕਰਨਾ, ਈਰਖਾ ਨਹੀਂ ਕਰਨੀ, ਨਿੰਦਿਆ ਨਹੀਂ ਕਰਨੀ, ਤਾਂ ਉਹ ਚੀਜ਼ਾਂ ਤੋਂ ਆਪਾਂ ਪਰਹੇਜ਼ ਕਰੀਏ। ਮੈਂ ਇਹ ਵੀ ਮੰਨਦੀ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਹੀ ਇਹੋ ਜਿਹਾ ਇਨਸਾਨ ਹੋਊ ਜਿਹਨੂੰ ਗੁੱਸਾ ਨਹੀਂ ਆਉਂਦਾ ਜਾਂ ਜਿਹਨੂੰ ਹੈ ਨਾ, ਕਿਉਂਕਿ ਅੱਜ ਦੀ ਜਿਹੜੀ ਜ਼ਿੰਦਗੀ ਹੀ ਇਹੋ ਜਿਹੀ ਹੋਈ ਪਈ ਹੈ, ਕਿਉਂਕਿ ਅੱਜ ਦਾ ਟਾਈਮ ਹੀ ਇਹੋ ਜਿਹਾ ਹੈ ਨਾ, ਕਿਉਂਕਿ ਕਲਯੁੱਗ ਹੈ, ਕਲਯੁੱਗ ਇੱਦਾਂ ਦਾ ਹੀ ਹੁੰਦਾ। ਸੋ ਲੇਕਿਨ ਜੇ ਆਪਾਂ ਗੁਰੂ ਸਾਹਿਬ ਦੇ ਦੱਸੇ ਹੋਏ ਨੂੰ ਮੰਨ ਕੇ ਅੱਜ ਜ਼ਿੰਦਗੀ ਢਾਲਣਾ ਸ਼ੁਰੂ ਕਰ ਦਈਏ ਤਾਂ ਪਰਮਾਤਮਾ ਸਾਡੀਆਂ ਕੋਸ਼ਿਸ਼ਾਂ ਨੂੰ ਦੇਖਦਾ ਹੈ। ਗੁਰੂ ਸਾਹਿਬ ਜਾਣਨਹਾਰ ਨੇ, ਉਹ ਆਪਣੇ ਮਨ ਦੀਆਂ ਭਾਵਨਾ ਨੂੰ ਬਿਲਕੁਲ ਚੰਗੀ ਤਰ੍ਹਾਂ ਸਮਝਦੇ ਨੇ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਜੇ ਆਪਣੀ ਕੋਸ਼ਿਸ਼ ਵੀ ਆਪਾਂ ਸ਼ੁਰੂ ਕਰ ਦਈਏ ਨਾ, ਤਾਂ ਵੀ ਮਹਾਰਾਜ ਦੀ ਬਹੁਤ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ। ਕਿਉਂਕਿ ਦੇਖੋ ਜੀ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਦਾ ਬਦਲਾਅ ਮਹਿਸੂਸ ਕੀਤਾ ਗੁਰਬਾਣੀ ਦੇ ਨਾਲ। ਮੈਂ ਤਾਂ ਹੀ ਤੁਹਾਡੇ ਚਰਨਾਂ 'ਚ ਵਾਰ-ਵਾਰ ਬੇਨਤੀ ਕਰਦੀ ਹਾਂ ਵੀ ਤੁਸੀਂ ਬਾਣੀ ਜਪਿਆ ਕਰੋ, ਕਿਉਂਕਿ ਦੁਨੀਆ 'ਚ ਇਹੋ ਜਿਹੀ ਕੋਈ ਦਵਾਈ ਬੂਟੀ, ਜੜੀ ਬੂਟੀ ਜਾਂ ਆਪਾਂ ਕਹਿੰਦੇ ਜਾਦੂ ਟੋਟਕਾ ਜਾਂ ਕੋਈ ਇਨਸਾਨ ਕੋਈ ਇੱਦਾਂ ਦਾ ਨਹੀਂ ਜਿਹੜਾ ਆਪਣੇ ਸਿਰ 'ਤੇ ਹੱਥ ਰੱਖਦੇ ਤਾਂ ਆਪਾਂ ਕਹੀਏ ਵੀ ਆਪਣੇ ਦੁੱਖ ਟੁੱਟ ਜਾਣਗੇ ਜਾਂ ਆਪਾਂ ਨੂੰ ਹੈ ਨਾ ਆਪਣੇ ਜਿਹੜੇ ਕਾਰਜ ਉਹ ਬਣ ਜਾਣਗੇ ਜਾਂ ਆਪਣੇ ਘਰ ਦੇ ਕੰਮ ਹੋਣੇ ਸ਼ੁਰੂ ਹੋ ਜਾਣਗੇ। ਨਹੀਂ, ਗੁਰੂ ਸਾਹਿਬ ਚਾਹੇ ਤਾਂ ਕੀ ਨਹੀਂ ਹੋ ਸਕਦਾ। ਸੋ ਆਪਾਂ ਨੂੰ ਬਾਣੀ ਜਪੋ। ਜਿਹੜੀ ਐਗਜ਼ਾਮਪਲ ਤੁਹਾਨੂੰ ਦਿੱਤੀ ਹੈ, ਉਹ ਐਗਜ਼ਾਮਪਲ ਨੂੰ ਜੇ ਆਪਣੇ ਦਿਮਾਗ 'ਚ ਬਿਠਾ ਲਓ ਵੀ ਅਗਰ ਦੁਨਿਆਵੀ ਤੌਰ 'ਤੇ ਆਹ ਚੀਜ਼ ਕਰਨਾ ਇੱਦਾਂ ਹੁੰਦਾ ਹੈ, ਤੇ ਆਪਾਂ ਉੱਥੇ ਬਹੁਤ 10 ਵਾਰੀ ਨਹੀਂ 100 ਵਾਰੀ ਵੀ ਸੋਚਦੇ ਹਾਂ ਵੀ ਆਹ ਕਰਨਾ ਕਿ ਨਹੀਂ ਕਰਨਾ, ਤਾਂ ਫਿਰ ਆਪਾਂ ਇੱਧਰ ਬਾਰੇ ਵੀ ਸੋਚੀਏ ਵੀ ਜਿਹੜਾ ਅਸਲ ਦੇ ਵਿੱਚ ਸਾਡੀ ਜ਼ਿੰਦਗੀ ਦਾ ਐਕਸਪਰਟ ਹੈ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਗੁਰੂ ਨੇ, ਪਿਤਾ ਨੇ, ਹੈ ਨਾ, ਤਾਂ ਆਪਾਂ ਉਹਨਾਂ ਦੇ ਚਰਨੀ ਲੱਗਣਾ। ਬਸ ਜੀ, ਇਹੀ ਸੀ ਅੱਜ ਦੀ ਵੀਡੀਓ। ਤੇ ਬਾਕੀ ਜੇ ਕਿਸੇ ਦੇ ਮਨ ਨੂੰ ਕੋਈ ਭਾਵਨਾ ਨੂੰ ਠੇਸ ਪਹੁੰਚੀ ਹੋਵੇ ਤਾਂ ਜੀ ਮਾਫ ਕਰਨਾ, ਕਿਉਂਕਿ ਆਪਣਾ ਮਕਸਦ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ। ਆਪਣਾ ਮਕਸਦ ਸਿਰਫ ਜੋ ਆਪ ਨਾਲ ਆਪਣੀ ਜਿਹੜੀ ਐਕਸਪੀਰੀਅੰਸ ਆ ਜਾਂ ਹੈ ਨਾ, ਵੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਕਿਸੇ ਨੂੰ ਸਹੀ ਰਾਹ ਦਿਖਾ ਸਕੀਏ। ਜੇ ਆਪਣੇ ਕਹੇ ਨਾ, ਜੇ ਮੰਨ ਲਓ 1000 ਬੰਦਾ ਵੀਡੀਓ ਦੇਖਦਾ, 1000 ਚੋਂ ਅਗਰ ਇੱਕ ਬੰਦਾ ਵੀ ਉਸ ਚੀਜ਼ ਨੂੰ ਮੰਨ ਲੈਂਦਾ ਤਾਂ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ, ਕਿਉਂਕਿ ਗੁਰੂ ਨਾਲ ਤੋੜਨਾ ਜਿੰਨਾ ਵੱਡਾ ਪਾਪ ਹੈ, ਗੁਰੂ ਨਾਲ ਜੋੜਨਾ ਉਸ ਤੋਂ ਵੀ ਵੱਡਾ ਮਹਾਂਪੁੰਨ ਹੈ। ਸੋ ਇਸ ਕਰਕੇ ਹੀ ਆਪਣਾ ਮਕਸਦ ਹੁੰਦਾ ਕਿ ਆਪਾਂ ਵੀਡੀਓਜ਼ ਇੱਦਾਂ ਦੀ ਬਣਾਉਂਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।